ਇੱਕ ਬੜੀ ਪੁਰਾਣੀ ਮੰਗ ਸੀ ਕੁਝ ਦੋ ਸਾਲਾਂ ਤੋਂ, ਜਦ ਤੋਂ ਸਰਕਾਰ ਨੇ, ਗਵਰਨਮੈਂਟ ਆਫ ਇੰਡੀਆ ਨੇ ਇਹ ਜਿਹੜੀ ਪੋਸਟ SC ਵਾਸਤੇ, SC ਸਾਡੇ ਬੇਟੀਆਂ ਬੇਟੇ ਨੇ, ਉਹਨਾਂ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਬੰਦ ਕਰਤੀ। ਪਤਾ ਨਹੀਂ ਉਹਨਾਂ ਨੂੰ ਕਿਉਂ ਬੰਦ ਕਰਦੇ ਹੋ ਤੁਸੀਂ, ਜਦ ਗਰੀਬਾਂ ਨੂੰ ਤੁਸੀਂ ਕਿਸੇ ਕਿਸਮ ਦੀ ਐਜੂਕੇਸ਼ਨ ਦਾ ਪ੍ਰਬੰਧ ਕਰ ਰਹੇ ਹੋ। ਤੁਸੀਂ ਹੁਣ ਲੈਵਲ ਚੱਕਤਾ ਕਿ ਜੀ ਅੱਠ ਸੌ ਕਰੋੜ ਤੋਂ ਅਗਰ ਹੋਰ ਜ਼ਿਆਦਾ ਹੋਏਗਾ ਤਾਂ ਅਸੀਂ ਦੇਵਾਂਗੇ, ਨਹੀਂ ਤਾਂ ਅਸੀਂ ਨਹੀਂ ਦੇਵਾਂਗੇ। ਹੁਣ ਅੱਠ ਸੌ ਕਰੋੜ ਦਾ ਤਾਂ ਪੰਜਾਬ ਨੂੰ ਲੱਗਦਾ ਹੀ ਨਹੀਂ। ਤਾਂ ਸਾਨੂੰ ਆਪਣੇ ਤੌਰ ਤੇ ਅਸੀਂ ਇੱਕ ਹੁਣ doctor B R Ambedkar scheme ਚਲਾਈ ਹੈ ਤਾਂ ਕਿ ਅਸੀਂ ਆਪਣੇ ਤੌਰ ਤੇ ਉਹ ਬੱਚਿਆਂ ਵਾਸਤੇ ਅਸੀਂ ਸਕਾਲਰਸ਼ਿਪ ਦਈਏ। ਇਹ ਕੱਲ੍ਹ ਵੀ ਕੈਬਨਿਟ 'ਚ ਫੈਸਲਾ ਇਹ ਹੋਇਆ ਸੀ। ਔਰ ਇਹਦੇ ਨਾਲ ਹੀ ਇਹ ਮੈਂ ਤੁਸੀਂ ਪਹਿਲਾਂ ਵੀ ਮੈਥੋਂ ਸੁਣਿਆ ਹੋਣਾ ਕਿ ਅਸੀਂ ਇੱਕ ਲੱਖ ਨੌਕਰੀਆਂ, ਸਰਕਾਰੀ ਨੌਕਰੀਆਂ ਅਸੀਂ ਗਵਰਨਮੈਂਟ ਨੂੰ ਦੇਵਾਂਗੇ। ਐਡਵਰਟਾਈਜ਼ਮੈਂਟਾਂ ਹੁਣ ਸ਼ੁਰੂ ਹੋਣੀਆਂ ਨੇ ਪੰਜਾਹ ਇਸ ਸਾਲ, ਮਤਲਬ ਇਕੱਤੀ ਮਾਰਚ ਤੱਕ, ਔਰ ਪੰਜਾਹ ਅਗਲੇ ਸਾਲ। ਹੁਣ ਐਡਵਰਟਾਈਜ਼ਮੈਂਟ ਸ਼ੁਰੂ ਹੋ ਜਾਣੀਆਂ ਨੇ ਐਂਡ ਅਕਤੂਬਰ ਤੱਕ, ਅਗਲੇ ਦਸ ਦਿਨਾਂ ਦੇ ਵਿੱਚ, ਔਰ ਫਿਰ ਤੁਸੀਂ ਆਪਣੀ ਕਾਗਜ਼ ਭਰ ਕੇ ਭੇਜੋ ਔਰ ਵਾਹਿਗੁਰੂ ਕਰੇ ਤੁਹਾਨੂੰ ਅੱਛੀ ਨੌਕਰੀਆਂ ਮਿਲਣ।